ਜਦੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਭਾਈ ਲਾਲੋ ਦੇ ਘਰ ਸੈਦਪੁਰ ਵਿਖੇ ਪਹੁੰਚਦੇ ਹਨ, ਭਾਈ ਲਾਲੋ ਜੀ ਆਪਣੇ ਘਰ ਵਿੱਚ ਬੈਠੇ ਮਿਸਤਰੀ ਦਾ ਕੰਮ ਕਰ ਰਹੇ ਸਨ, ਤਰਖਾਨ ਦਾ ਕੰਮ ਕਰ ਰਹੇ ਸਨ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਇਸ ਦੇ ਘਰ ਕੋਲ ਆ ਕੇ ਆਵਾਜ਼ ਲਾਉਂਦੇ ਹਨ ਕਿ ਲਾਲੋ, ਤੁਸੀਂ ਘਰ ਹੋ? ਤਾਂ ਲਾਲੋ ਬੜੇ ਹੀ ਅਦਬ ਤੇ ਸਤਿਕਾਰ ਦੇ ਨਾਲ ਉੱਠ ਕੇ ਕਹਿਣ ਲੱਗਾ, ਹਾਂਜੀ, ਮੈਂ ਘਰ ਹਾਂ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉਸ ਦੇ ਘਰ ਚਲੇ ਜਾਂਦੇ ਹਨ। ਤਾਂ ਭਾਈ ਲਾਲੋ ਪੁੱਛਣ ਲੱਗਾ ਕਿ ਸਾਧੂ ਸੰਤ ਜੀ, ਤੁਸੀਂ ਕੌਣ ਹੋ ਅਤੇ ਕਿੱਥੋਂ ਆਏ ਹੋ? ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਅਸੀਂ ਮੁਸਾਫਰ ਹਾਂ। ਅੱਗੋਂ ਭਾਈ ਲਾਲੋ ਕਹਿਣ ਲੱਗਾ ਕਿ ਸਾਧੂ ਜੀ, ਇਹ ਸਾ ਉਂਝ ਤਾਂ ਇਹ ਸਾਰਾ ਸੰਸਾਰ ਹੀ ਰਾਹਗੀਰ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਲਾਲੋ ਨੂੰ ਪੁੱਛਦੇ ਹਨ ਕਿ ਲਾਲੋ, ਤੂੰ ਕੀ ਕਰ ਰਿਹਾ ਹੈ? ਤਾਂ ਭਾਈ ਲਾਲੋ ਕਹਿਣ ਲੱਗਾ ਕਿ ਪਾਤਸ਼ਾਹ ਜੀ, ਮੈਂ ਕਿੱਲੇ ਘੜ ਰਿਹਾ ਹਾਂ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਹੱਸ ਕੇ ਕਹਿਣ ਲੱਗੇ ਕਿ ਭਾਈ ਲਾਲੋ, ਤੂੰ ਸਾਰੀ ਉਮਰ ਕਿੱਲੇ ਹੀ ਘੜੀ ਜਾਏਗਾ।